ਉਹ ਲਾਈ ਜਾਂਦਾ ਝੋਨਾ? ਮਲੂਕੀ ਦੇ ਮੁੰਡਿਆ, ਇੱਧਰ ਆ ਬਾਹਰ।
ਓ ਲੰਬੜਦਾਰਾ, ਮਲੂਕੀ ਕੀ ਹੁੰਦਾ? ਮਲੂਕ ਸਿੰਘ ਕਿਹਾ ਕਰ। ਤੁਹਾਡੀ ਬੀਬੀ ਦਾ ਨਾਮ ਆ ਸਵਰਨ ਕੌਰ। ਜੇ ਆਪਾਂ ਸਵਰਨੀ ਸਵਰਨੀ ਕਿਹਾ ਨਾ, ਤੁਹਾਡੀਆਂ ਚੀਕਾਂ ਨਿਕਲ ਜਾਣੀਆਂ ਵਾ।
ਉਹ ਕਾਕਾ, ਚੱਲ ਨਾਵਾਂ ਨੂਵਾਂ ਚ ਕੀ ਰੱਖਿਆ ਵਾ? ਓਏ ਉਹ ਮੋਟੇ ਜੇ ਨੂੰ, ਹਾਥੀ ਦੇ ਬੱਚੇ ਨੂੰ ਆਵਾਜ਼ ਮਾਰ, ਗੱਲ ਕਰਨੀ ਝੋਨੇ ਦੀ।
ਓ ਲੰਬੜਦਾਰਾ, ਕੀ ਹਿਸਾਬ ਕਿਤਾਬ ਨਾਲ ਬੋਲਿਆ ਕਰ। ਜੇ ਮੇਰੇ ਦਿਮਾਗ ਦਾ ਕੋਈ ਨਟ ਢਿੱਲਾ ਹੋ ਗਿਆ ਨਾ, ਮੈਂ ਤਿੰਨ ਚਾਰ ਪੀੜ੍ਹੀਆਂ ਤੱਕ ਚੱਲ ਜਾਣਾ ਈ।
ਹਾਂਜੀ ਲੰਬੜਦਾਰ ਜੀ, ਕਿਵੇਂ ਹੋਣਾ ਹੋਇਆ?
ਉਹ ਬਲਦੇਵ ਯਾਰ, ਤੁਹਾਨੂੰ ਐਤਵਾਰ ਦਾ ਕਿਹਾ ਵਾ, ਤੁਸੀਂ ਬੁੱਧਵਾਰ ਦਾ ਟਾਈਮ ਦਿੱਤਾ ਸੀ ਵੀ ਝੋਨਾ ਬੁੱਧਵਾਰ ਲਾ ਦਾਂਗੇ। ਉਹ ਤਾਂ ਮੇਰਾ ਕੱਦੂ ਸੁੱਕਣ ਡਿਆ ਵਾ।
ਕੱਦੂ ਸੁੱਕਣ ਡਿਆ ਤਾਂ ਉਹਨੂੰ ਚੀਰ ਕੇ ਤੜਕਾ ਲਾਓ, ਨਾਲੇ ਖਾਓ ਪੰਜ ਸੱਤ ਰੋਟੀਆਂ ਤੇ ਰੱਬ ਰੱਬ ਕਰੋ।
ਵੇਖ ਲਾ ਬਲਦੇਵ, ਆ ਮੁੰਡਾ ਤੁਹਾਡਾ ਪੁੱਠੀਆਂ ਗੱਲਾਂ ਕਰਦਾ ਈ ਓ।
ਤੂੰ ਚੁੱਪ ਕਰ ਓਏ। ਲੰਬੜਦਾਰਾ, ਇਹਨਾਂ ਤੋਂ ਬਾਅਦ ਤੁਹਾਡੀ ਵਾਰੀ ਆ, ਇਹਨਾਂ ਪਹਿਲਾਂ ਕਿਹਾ ਸੀਗਾ।
ਵੇਖ ਲਾ ਬਲਦੇਵ, ਜਿੱਦਣ ਤੁਹਾਡੀ ਕਣਕ ਮੁੱਕੀ ਸੀ ਨਾ, ਤੇ ਬੁੱਢਾ ਤੁਹਾਡਾ ਮਿੰਤਾ ਕਰਦਾ ਸੀ ਸਾਡੇ ਘਰ ਜਾ ਕੇ ਕਿ ਪੰਜਾਹ ਕਿਲੋ ਦੇ ਦਿਓ, ਤੁਹਾਡਾ ਝੋਨਾ ਲਾ ਦਾਂਗੇ।
ਲੰਬੜਦਾਰਾ, ਜੇ ਪੰਜਾਹ ਕਿਲੋ ਕਣਕ ਦੇ ਦਿੱਤੀ ਤਾਂ ਕੋਈ ਅਹਿਸਾਨ ਨਹੀਂ ਕਰਤਾ। ਜਦੋਂ ਤੇਰੀ ਲੱਤ ਟੁੱਟੀ ਸੀ ਨਾ, ਉਦੋਂ ਮੂੰਹ ਤੁਹਾਡਾ ਲਫਾਫਾ ਹੱਥ 'ਚ ਫੜੀ ਫਿਰਦਾ ਸੀ। ਸਾਡੇ ਬੁੱਢੇ ਨੇ ਤੁਹਾਡੇ ਡੰਗਰਾਂ ਨੂੰ ਢਾਈ ਮਹੀਨੇ ਪੱਠੇ ਪਾਏ ਸੀ, ਪਾਈਆ ਦੁੱਧ ਦੇ ਕੇ ਉਹਨੂੰ ਤੋਰ ਦਿੰਦੇ ਸੀ ਤਕਾਲਾਂ ਨੂੰ।
ਵੇਖ ਲਾ ਬਲਦੇਵ, ਤੁਹਾਡੇ ਬੁੱਢੇ ਹੁਣੀ ਤੇ ਸਾਡੇ ਭਾਪੇ ਹੁਣੀ ਇਕੱਠੇ ਖੇਡਦੇ ਰਹੇ ਆ ਬਚਪਨ 'ਚ, ਤੇ ਤੁਸੀਂ ਹੁਣ ਮੇਰਾ ਝੋਨਾ ਵੀ ਨਹੀਂ ਲਾ ਸਕਦੇ?
ਇਕੱਠੇ ਖੇਡਣ ਨੂੰ ਉਹ ਕਿਹੜਾ ਓਲੰਪਿਕ ਜਿੱਤ ਕੇ ਆਏ ਆ?
ਬਲਦੇਵ, ਸੱਚ ਦੱਸ ਯਾਰ, ਝੋਨਾ ਲਾਓਗੇ ਕਿ ਨਹੀਂ ਇਹ ਵਾਰੀ?
ਉਹ ਲੰਬੜਦਾਰਾ, ਗਰਮ ਨਾ ਹੋ, ਦੋ ਚਾਰ ਦਿਨ ਰੁਕ ਜਾ, ਲਾ ਦਾਂਗੇ।
ਝੋਨਾ ਤੁਹਾਡਾ ਪਿਛਲੀ ਵਾਰੀ ਲਾ ਕੇ ਵੇਖਿਆ ਸੀ। ਸਵੇਰ ਦੀ ਚਾਹ ਤੁਹਾਡੀ ਦੋ ਵਜੇ ਆਉਂਦੀ ਸੀ ਤੇ ਦੋ ਵਜੇ ਵਾਲੀ ਆਉਂਦੀ ਨਹੀਂ ਸੀ।
ਉਹ ਚਾਹ ਜਿੰਨੀ ਮਰਜ਼ੀ ਪੀ ਲਿਓ, ਉਹ ਭਰਾ ਆਓ ਤੇ ਸਹੀ।
ਲੰਬੜਦਾਰਾ, ਗੱਲ ਕਰੂੰਗਾ ਮੂੰਹ ਤੇ। ਤੁਸੀਂ ਪਿਛਲੀ ਵਾਰੀ ਮੇਰੇ ਵਾਲੀਆਂ ਨੌ ਕਨਾਲਾਂ 'ਚ ਝੋਨਾ ਲਵਾਇਆ ਸੀ ਤੇ ਪੈਸੇ ਅੱਠ ਕਨਾਲਾਂ ਦੇ ਦਿੱਤੇ ਸੀ।
ਉਹ ਲੰਬੜਦਾਰਾ, ਤੂੰ ਗੁੱਸਾ ਨਾ ਕਰ, ਉਹ ਇਹਨਾਂ ਦੇ ਦਿਮਾਗ ਫਿਰਿਆ ਵਾ, ਲਾ ਦਾਂਗੇ ਤੇਰਾ ਵੀ ਝੋਨਾ, ਵਿਹਲੇ ਤੇ ਹੋ ਲੈਣ ਦੇ।
ਵੇਖ ਲਾ ਬਲਦੇਵ, ਜਿਹੜੀ ਸਾਡੀ ਤਿੰਨਾਂ ਚੌਹਾਂ ਪੀੜ੍ਹੀਆਂ ਦੀ ਬਣੀ ਨਾ, ਤੁਸੀਂ ਅੱਜ ਮਿੱਟੀ ਪਲੀਤ ਕਰੀ ਜਾਂਦੇ ਜੇ।
ਲੰਬੜਦਾਰ ਨੂੰ ਕਹਿ ਦੇ ਸਾਨੂੰ ਪੀੜ੍ਹੀਆਂ ਦੇ ਵਾਸਤੇ ਨਾ ਪਾਵੇ। ਇਹਨੂੰ ਕਹਿ ਦੇ ਜਿੰਨੀ ਬੀਤੀ ਚੰਗੀ ਬੀਤੀ, ਹੁਣ ਸਾਨੂੰ ਭੁੱਲ ਜਾ ਆਵੀਂ।